ਕੀ ਹਾਲ ਆ? ਆਜੋ ਆਜੋ ਬਾਈ, ਚੱਲਦੀ ਵੀਡੀਓ ਸ਼ੇਅਰ ਕਰ ਦਿਓ। 96 ਜਾਣੇ ਦੇਖਣ ਲੱਗ ਗਏ, ਜਦੋਂ 150 ਜਾਣਾ ਹੋ ਗਿਆ ਇਹ ਤੋਂ ਬਾਅਦ ਸਾਰਾ ਤੁਹਾਨੂੰ ਦੱਸਾਂਗੇ, ਚੀਮੇ ਬਾਰੇ ਵੀ ਦੱਸਾਂਗੇ। Cheema ਮੇਰੇ ਬਹੁਤ ਉਲਟ ਚੱਲੀ ਜਾਂਦਾ ਆ। ਜਿਹੜਾ Cheema ਕਾਰਟੂਨ ਜੇ ਬਣਾ ਬਣਾ ਪਾਈ ਜਾਂਦਾ ਨਾ ਫੇਸਬੁੱਕ ਤੇ, ਇਹਦੀ ਖੈਰ ਨਹੀਂ, ਇਹਨੇ ਬਹੁਤ ਲਹੂ ਪੀ ਲਿਆ। ਹਾਂ ਵੀ ਅਭੀ ਰੰਧਾਵਾ, ਕੀ ਹਾਲ ਆ?
ਇੱਧਰ ਨੌ ਵੀ ਲੈਣੇ ਤੇ ਗਰਦ ਵੀ।
ਤੇ ਮਣੀ ਬਸਰਾ, ਹਾਂ ਬਈ, ਆਹ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਅੱਜ ਮੈਂ ਸ਼ੂਟਿੰਗ ਤੇ ਆ ਤੇ ਅੱਜ ਬਾਈ ਸਾਰਿਆਂ ਨੂੰ ਮਿਲਾਉਣੇ ਆ, ਤੇ ਆ ਬਾਈ ਨਾਲ ਮਿਲੋ, ਵੀਡੀਓ ਡਾਇਰੈਕਟਰ ਰਮਨਦੀਪ ਸਿੱਧੂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਬਾਈ ਜਗਦੀਪ ਰੰਧਾਵੇ ਨਾਲ ਆਪਣਾ ਦਿਲੋਂ ਪਿਆਰ ਆ ਤੇ ਬਾਈ ਆਪਾਂ ਨੂੰ ਬਹੁਤ ਵਧੀਆ ਲੱਗਦਾ ਸੀਗਾ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਬਾਈ ਨਾਲ ਮੇਰੀ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਗੱਲਬਾਤ ਤੋਂ ਬਾਅਦ ਸਾਡੀ ਮੁਲਾਕਾਤ ਹੋਈ ਆ ਕੱਲ, ਤੇ ਅੱਜ ਅਸੀਂ ਨਾਲ ਦੀ ਨਾਲ ਸ਼ੂਟ ਦਾ ਪਲਾਨ ਕਰਤਾ ਵੀ ਸ਼ੂਟ ਕਰਨਾ। ਬਾਈ ਕਹਿੰਦਾ ਮੈਂ ਕੋਈ ਚੱਕਰ ਹੀ ਨਹੀਂ ਬਾਈ। ਪਹਿਲਾਂ ਬਾਈ ਹੁਣ ਬਾਈ ਨੂੰ ਵੀਡੀਓ 'ਚ ਲੈ ਕੇ ਆ ਰਹੇ ਆ।
ਬਾਈ ਸ਼ੂਟਿੰਗ ਹੈਗੀ ਆ, rajastan ਚੱਲ ਰਹੀ ਆ ਇਹ।
ਆਪਣਾ ਦੋਸਤ ਆ ਮੁੰਡਾ ਜੀਦੀਪ, ਪਹਿਲਾਂ ਆਇਆ ਜੀਦੀਪ ਚਾਈਲਡਹੁੱਡ 'ਚ ਆਇਆ ਸੀ ਬਾਈ ਉਹਦੇ ਨਾਲ ਆਪਣੇ ਕੁਲਵਿੰਦਰ ਬਿੱਲਾ ਭਾਜੀ ਨਾਲ, ਤੇ ਹੁਣ ਆਪਾਂ ਕਰ ਰਹੇ ਹਾਂ ਉਹਦਾ ਪ੍ਰੋਜੈਕਟ ਅਗਲਾ, ਤੇ ਬਾਈ ਨੂੰ ਆਪਾਂ ਮੇਨ ਲੀਡ ਤੇ ਮਾਡਲ ਲੈਤਾ ਗਿਆ ਇਸ ਗੀਤ 'ਚ। ਤੇ ਉਸ ਤੋਂ ਬਾਅਦ ਆਪਾਂ ਇੱਕ ਮੂਵੀ ਕਰ ਰਹੇ ਹਾਂ ਬਾਈ ਤਿੰਨਾਂ ਬਾਈਆਂ ਨੂੰ ਲੈ ਕੇ, ਇਹਨਾਂ ਨੂੰ ਜੇ ਸਾਡੇ ਨਾਲ ਚੱਕਰ ਮਿਲਿਆਉਣਗੇ ਤਾਂ। ਬਾਈ ਤਾਂ ਆਪਣੇ ਆ ਗਿਆ ਹੱਥ 'ਚ, ਬੁੱਕਲ 'ਚ ਆ ਗਿਆ ਆਪਣੇ ਕੋਲੇ ਹੁਣ। ਕੱਲ ਮੋਟਰ ਤੋਂ ਚੱਕ ਲੈਂਦਾ ਬੈਠਾ ਸੀ ਮੋਟਰ ਤੇ। ਤੇ ਹੁਣ ਕਰਦੇ ਆ ਬਾਈ ਆਪਾਂ ਇੱਕ ਹੋਰ ਪ੍ਰੋਜੈਕਟ ਨਵਾਂ, ਤੇ ਇੱਧਰ ਮਿਲੋ ਸਾਡੇ ਡੀਓਪੀ ਕੈਮਰਾਮੈਨ ਨੂੰ।
ਤੇ ਆ ਬਾਈ ਮਿਲੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ? ਦਿਖ ਨਹੀਂ ਰਿਹਾ ਮੈਨੂੰ ਹੁਣ ਇੱਧਰ।
ਤੇ ਇੱਧਰ ਬਾਈ ਨੂੰ ਮਿਲੋ।
ਕੈਮਰਾ ਦਿਖਾਓ ਜੀ ਆਪਣਾ।
ਤੇ ਬਾਈ ਆਪਾਂ ਜਗਦੀਪ ਦੀ ਸਪੋਰਟ ਕਰਨੀ ਆ, ਸਪੋਰਟ ਵੀ ਕਰਨੀ ਆ ਬਾਈ ਦੀ, ਤੇ ਬਾਈ ਨੂੰ ਪੂਰਾ ਹਿੱਟ ਵੀ ਕਰਨਾ। ਤੇ ਹਿੱਟ ਤਾਂ ਬਾਈ ਪਹਿਲੀ ਆ ਬਾਈ, ਪਹਿਲਾਂ ਤਾਂ ਮਿਲਦੀ ਨਹੀਂ ਬਾਈ, ਮੋਟਰ ਤੋਂ ਮਸਾਂ ਲਿਆਂਦਾ ਕੱਲ ਲੱਭ ਕੇ ਅਸੀਂ।
ਪਹਿਲਾਂ ਤਾਂ ਮਿਲਦਾ ਹੀ ਨਹੀਂ ਕਿਸੇ ਨੂੰ, ਬਹੁਤ ਔਖਾ ਲੱਭ ਕੇ ਲਿਆਂਦਾ ਗਾ ਅਸੀਂ। ਚੱਕ ਕੇ ਮੂੰਹ ਬੰਨ ਕੇ ਲੈ ਕੇ ਆਇਆ, ਆਉਂਦਾ ਨਹੀਂ ਸੀ ਮਸਾਂ।
2 ਦਿਨ ਟਾਈਮ ਸਾਨੂੰ ਦਿੰਦਾ ਰਿਹਾ, ਤੇ ਇਹਦਾ ਭਰਾਵਾ ਚੱਲ ਕੰਟੈਕਟ ਸੀ ਚੀਮੇ ਦਾ, ਕੰਟੈਕਟ ਨਹੀਂ ਹੱਥ ਲੱਗ ਰਿਹਾ ਕੋਈ। ਉਹਨੂੰ ਲੈ ਕੇ ਨਛੱਤਰ ਨੂੰ ਲੈ ਕੇ ਬਾਈ ਅਸੀਂ ਇੱਕ ਫਿਲਮ ਕਰ ਰਹੇ ਆ ਤੇ
ਹਾਂ ਬਈ, ਇੱਕ Cheema ਹੋਊਗਾ, ਇੱਕ ਮੈਂ ਤੇ ਇੱਕ ਨਛੱਤਰ, ਪੂਰੇ ਵੱਡੇ ਪੱਧਰ ਤੇ ਫਿਲਮ ਕਰਨੀ ਆ ਪੰਜਾਬ 'ਚ।
ਪੰਜਾਬ 'ਚ ਆਪਾਂ ਪਾਉਣੇ ਆ ਪੜਾਕਾ ਬਾਈ ਬਹੁਤ ਜਲਦ, ਜੇ ਆਪਣੇ ਕੰਟੈਕਟ 'ਚ ਆ ਗਏ ਤਾਂ ਬਾਈ ਆ ਗਿਆ ਆਪਣੇ ਹੱਥ 'ਚ। ਤੇ ਉਹਨਾਂ ਨੂੰ ਲੱਭਣਾ ਹੁਣ ਬਾਈ, ਬਾਈ ਕਹਿੰਦਾ ਲੱਭਾਂਗੇ, ਕਿਵੇਂ ਲੱਭ ਜਾਣਗੇ ਬਾਈ ਆਪਣਾ?
ਹਾਂ ਬਈ, ਲੱਭ ਲਾਂਗੇ।
ਵਾਹ ਠੀਕ ਆ ਬਾਈ ਫਿਰ। ਤੇ ਸ਼ੂਟ ਕਰਦੇ ਆ ਬਾਈ ਸਟਾਰਟ, ਤੁਹਾਨੂੰ ਦਿਖਾਉਣੇ ਆ।
ਤੇ ਹਾਂ, ਦੂਜਾ ਲੜਾ ਕੈਮਰਾ।
ਚਲੋ ਡਾਇਰੈਕਟਰ ਸਰ ਆ ਜਾਓ, ਆ ਜਾਓ ਬਾਈ, ਤੁਸੀਂ ਇੱਧਰ ਆ ਜਾਓ।